ਸੋਹਣਿਆਂ ਦੇ ਸੁਲਤਾਨ ਤੁਸੀਂ ਸੁਣਦੇ ਜੇ ਉਹਨਾਂ ਨੂੰ ਕਿ ਗੁਰੂ ਹਰਿਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਸੋਹਣਿਆਂ ਦੇ ਸੁਲਤਾਨ ਆਖਿਆ ਜਾਂਦਾ ਹੈ। ਉਹਦਾ ਇਤਿਹਾਸ ਇਸ ਗੱਲ ਦਾ ਇਹ ਹੈ ਕਿ ਸਤਿਗੁਰੂ ਬਹੁਤ ਸਾਰੇ ਜਿੰਨੇ ਵੀ ਦੁਨੀਆ ਤੇ ਇਹਨਾਂ ਦੁਨੀਆ ਦੇ ਵਿਦਵਾਨਾਂ ਨੇ, ਇਤਿਹਾਸਕਾਰਾਂ ਨੇ ਸੋਹਣੇ ਮੰਨੇ ਆ, ਉਹ ਉੱਨੀ ਆ, ਉੱਨੀ। ਤੇ ਜਦੋਂ ਚੰਦੂ ਦੀਵਾਨ ਦੇ ਲਾਗੀ, ਪਹਿਲਾਂ ਇਦਾਂ ਹੀ ਲਾਗੀ ਵਰ ਲੱਭਦੇ ਹੁੰਦੇ ਸਨ, ਉਹਨਾਂ ਨੂੰ ਭੇਜਿਆ ਦੀਵਾਨ ਚੰਦੂ ਨੇ, ਜਾਓ ਕੋਈ ਮੇਰੀ ਲੜਕੀ ਵਾਸਤੇ ਵਰ ਲੱਭ ਕੇ ਆਓ। ਇਹਦੀ ਲੜਕੀ ਦਾ ਨਾਂ ਸਦਾ ਕੌਰ ਸੀ। ਉਹਦੇ ਵਿੱਚ ਉਹਦੇ ਵਾਸਤੇ ਵਰ ਲੱਭਣ ਵਾਸਤੇ ਆਏ ਨੇ ਤੇ ਉਹਨੇ ਆਖਿਆ ਇਸ ਘਰਾਣਾ ਵੱਡਾ ਹੋਵੇ, ਲੜਕਾ ਸੋਹਣਾ ਹੋਵੇ, ਫੇਰ ਵਰ ਜਿਹੜਾ ਵਾ ਤੁਸੀਂ ਲੱਭ ਕੇ ਆਉਣਾ, ਉਹ ਵਰ ਉਹਦੇ ਨਾਲ ਮੇਰੀ ਲੜਕੀ ਵਿਆਹਣੀ। ਇਹ ਪੰਜਾਬ ਇਹਨਾਂ ਗਾਹ ਮਾਰਿਆ, ਕਿਤੇੋਂ ਇਹਨਾਂ ਨੂੰ ਇਹੋ ਜਿਹਾ ਲੜਕਾ ਨਾ ਲੱਭਾ ਜਿਹੋ ਜਿਹਾ ਦੀਵਾਨ ਚੰਦੂ ਕਹਿੰਦਾ ਸੀ। ਜੇ ਲੜਕਾ ਸੋਹਣਾ ਸੀ ਤੇ ਘਰ ਘਰਾਣਾ ਉਹ ਉੱਚਾ ਨਾ ਮਿਲੇ, ਦੌਲਤ ਵਾਲਾ ਨਾ ਮਿਲੇ। ਇਹ ਅੰਮ੍ਰਿਤਸਰ ਸਾਹਿਬ ਆਏ। ਪਹਿਲਾਂ ਤੇ ਸੇਵਾਦਾਰ ਆਵਾਜ਼ਾਂ ਮਾਰ ਰਿਹਾ ਸੀ ਕਿ ਆਓ ਗੁਰੂ ਪਿਆਰਿਓ, ਜਿਨ੍ਹਾਂ ਨੇ ਗੁਰੂ ਸਾਹਿਬਾਂ ਦੇ ਦਰਸ਼ਨ ਕਰਨੇ ਪਹਿਲਾਂ ਲੰਗਰ ਛਕੋ ਇੱਥੋਂ। ਇਹਨਾਂ ਨੇ ਲੰਗਰ ਛਕਿਆ, ਫੇਰ ਕੀਤੇ ਦਰਸ਼ਨ। ਪੰਚਮ ਪਾਤਸ਼ਾਹ ਮਹਾਰਾਜ ਦੇ ਲਾਗੇ ਬੈਠੇ ਸੀ ਹਰਗੋਬਿੰਦ ਸਾਹਿਬ, ਛੋਟੀ ਉਮਰ ਹੈ। ਜਦੋਂ ਤੱਕਿਆ ਤੇ ਤੱਕਦੇ ਹੀ ਰਹਿ ਗਏ, ਮਨ ਮੋਹਿਆ ਗਿਆ। ਸਿੱਖਾਂ ਨੂੰ ਪੁੱਛਦੇ ਬਾਲਕ ਕੌਣ? ਸਿੱਖਾਂ ਨੇ ਆਖਿਆ ਇਹ ਛੇਵੇਂ ਪਾਤਸ਼ਾਹ, ਇਹ ਪੰਜਵੇਂ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਹਰਗੋਬਿੰਦ ਸਾਹਿਬ ਆ। ਇਹਨਾਂ ਨੇ ਰਿਸ਼ਤੇ ਦੀ ਗੱਲ ਕੀਤੀ ਮਹਾਰਾਜ ਨਾਲ, ਪੱਕੀ ਨਹੀਂ ਹੋਈ। ਇਹਦੀ ਬੜਬੋਲੀ ਗੱਲ ਤੋਂ ਇਹ ਰਿਸ਼ਤਾ ਟੁੱਟਾ ਸੀ, ਜਦੋਂ ਆਂਦਾ ਸੀ ਚਬਾਰੇ ਦੀ ਇੱਟ ਮੋਰੀ ਨੂੰ ਲਾਏ। ਇਹ ਵਰ ਲੱਭ ਕੇ ਆਏ। ਦੀਵਾਨ ਚੰਦੂ ਪੁੱਛਦਾ ਹੈ ਕਿ ਲੱਭਾ ਵਰ ਲੜਕਾ ਕੋਈ? ਇਹਨਾਂ ਆਖਿਆ ਜੀ ਲੱਭਾ, ਘਰਾਣਾ ਬਹੁਤ ਉੱਚਾ, ਦੁਨੀਆ ਵਿੱਚ ਨਾਂ ਆ ਇਸ ਘਰਾਣੇ ਦਾ। ਵਰ ਉਹਨਾਂ ਆਖਿਆ ਜੀ ਵਰ ਦੁਨੀਆ ਦੇ ਇਤਿਹਾਸਕਾਰਾਂ ਨੇ ਉੱਨੀ ਸੋਹਣੇ ਮੰਨੇ ਆ। ਇਹ ਫਿਰ ਦੱਸਦੇ ਆ ਸਨਕ ਸਨੰਦਨ ਬਲ ਭੱਦਰ ਤੇ ਕਾਨ ਜੀ, ਦਸ਼ਰਥ ਦੇ ਪੁੱਤਰ ਚਾਰੇ, ਯੂਸਫ ਸੁਲੇਮਾਨ ਜੀ, ਹਸਨ ਹੁਸੈਨ ਪੰਜੇ ਪਾਂਡੋ ਬਲਵਾਨ ਜੀ, ਵਿਸ਼ਨੂੰ ਤੇ ਬਰਮਾ ਰੂਪ ਨਹੀਂ ਉਨੀਆਂ ਦਾ, ਐਸਾ ਸੁਹਾਗ ਟੋਲਿਆ ਮਾਲਕ ਕੁੱਲ ਦੁਨੀਆ ਦਾ। ਉਹ ਉੱਨੀ ਗਿਣੇ। ਕਹਿਣ ਲੱਗੇ ਕਿ ਉਹ ਜਿਹੜੇ ਉੱਨੀ ਸੋਹਣੇ ਆ ਨਾ, ਉਹ ਉਸ ਬਾਲਕ ਦੇ ਚਰਨਾਂ ਵਰਗੇ ਵੇ ਨੇ। ਮਹਾਰਾਜ ਇੰਨੇ ਸੋਹਣੇ ਸਨ। ਸਤਿਗੁਰੂ ਜੀ ਬੈਠੇ ਐ। ਹੁਣ ਟੋਕਰਾ ਪ੍ਰਸ਼ਾਦਿਆਂ ਦੇ ਨਾਲ ਮਾਂ ਸੰਤੀ ਨੇ ਪਕਾ ਪਕਾ ਪ੍ਰਸ਼ਾਦੇ ਭਰ ਦਿੱਤਾ ਹੈ। ਆਵਾਜ਼ ਦੇ ਕੇ ਆਪਣੇ ਪੁੱਤਰ ਪੱਲੇ ਨੂੰ ਆਖਿਆ, ਬੇਟਾ ਪੱਲਿਆ।